Hoshiarpur 'ਚ ਸਿਵਲ ਹਸਪਤਾਲ 'ਚ ਗੰਦਗੀ ਅਤੇ ਪਾਣੀ ਨੂੰ ਲੈ ਕੇ bahujan samaj party ਦੇ ਸੀਨੀਅਰ ਆਗੂ ਦਿਨੇਸ਼ ਕੁਮਾਰ ਪੱਪੂ ਨੇ ਕਿਹਾ ਕਿ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਜੋ ਲਾਪਰਵਾਹੀ ਕੀਤੀ ਜਾ ਰਹੀ ਹੈ ਅਤੇ hoshiarpur ਸਿਵਲ ਹਸਪਤਾਲ 'ਚ ਗੰਦਗੀ ਨੂੰ ਲੈ ਕੇ bahujan samaj party ਵੱਡੇ ਪੱਧਰ ਤੇ ਸੰਘਰਸ਼ ਕਰੇਗੀ। jan punjabi news ਦੀ ਵਿਸ਼ੇਸ਼ ਰਿਪੋਰਟ।
ਕਈ ਵਾਰੀ ਸ਼ਾਸਨ ਪ੍ਰਸ਼ਾਸਨ ਨੂੰ, ਸਿਵਲ ਸਿਵਲ ਸਰਜਨ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਐਸਐਮਓ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਕਿ ਜਿਹੜੇ ਸਿਵਲ ਹਸਪੀਟਲ ਦੇ ਵਿੱਚ ਕੁਆਟਰ ਆ, ਪੰਦਰਾਂ ਵੀਹ ਕੁਆਟਰ ਆ, ਉਹਨਾਂ ਦੇ ਵਿੱਚ ਘੱਟੋ ਘੱਟ ਹਜ਼ਾਰਾਂ ਲੀਟਰ ਪਾਣੀ ਰੋਜ਼ ਲੀਕੇਜ ਹੋ ਰਿਹਾ ਆ। ਔਰ ਸਾਨੂੰ ਇਹ ਛੇ ਮਹੀਨੇ ਤੋਂ ਐਸਐਮਓ ਸਾਹਿਬ ਨੂੰ, ਸੀਐਮਓ ਸਾਹਿਬ ਨੂੰ ਕਹਿੰਦੇ ਨੂੰ ਹੋ ਗਿਆ ਵੀ ਇਹ ਪਾਣੀ ਦੀ ਜਿਹੜੀ ਲੀਕੇਜ ਆ ਬੰਦ ਕਰਾਈ ਜਾਵੇ, ਤੇ ਇਹਦੇ ਵਿੱਚ ਸ਼ਾਸਨ ਪ੍ਰਸ਼ਾਸਨ ਨੇ ਹਾਲੇ ਤੱਕ ਸਮਝ ਲਓ ਜੂੰ ਤੱਕ ਨਹੀਂ ਸਰਕੀ। ਤੇ ਲੋਕ ਜਦੋਂ ਸਿਵਲ ਸਰਜਨ ਵੱਲੋਂ ਘਰਾਂ ਘਰਾਂ ਦੇ ਵਿੱਚ ਜਾ ਕੇ ਡੇਂਗੂ ਦੇ ਮੱਛਰ ਕਰਕੇ ਚੈੱਕ ਕਰਨ ਜਾ ਰਹੇ, ਤਾਂ ਜਿਹੜਾ ਆਪਣਾ ਹਸਪੀਟਲ ਆ ਇਹਨਾਂ ਦਾ ਸਾਰਾ ਹੀ ਡੇਂਗੂ ਨਾਲ ਭਰਿਆ ਪਿਆ ਹੈ।
ਸਰ, ਤੁਹਾਡੀ ਜਿਹੜੀ ਤੁਸੀਂ ਹੁਣ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਜੇਕਰ ਅ, ਹਸਪਤਾਲ ਦੇ ਜਿਹੜੇ ਆਗੂ ਆ ਜਾਂ ਮੰਨ ਲਓ ਨਹੀਂ ਇਸ ਸਮੱਸਿਆ ਦਾ ਹੱਲ ਕਰਦੇ, ਤੇ ਅੱਗੇ ਤੁਹਾਡੇ bahujan samaj party ਵੱਲੋਂ ਕੀ ਕਾਰਵਾਈ ਹੋਵੇਗੀ?
ਕਾਰਵਾਈ ਤਾਂ ਇਹਨਾਂ ਨੂੰ ਮੰਨ ਲਓ ਜਗਾਉਣ ਦੇ ਲਈ ਜਿਸ ਹਿਸਾਬ ਨਾਲ ਹੁਣ ਟੀਵੀ ਤੇ ਵੀ ਤੁਸੀਂ ਰਾਤ ਨੂੰ ਦੇਖ ਲਓ, ਡਿਬੇਟ ਚੱਲਦੀ ਹੈ, ਪਾਣੀ ਬਚਾਓ ਪੰਜਾਬ ਬਚਾਓ, ਤੇ ਜਿਹੜੀ ਸਰਕਾਰ ਦੇ ਅਦਾਰੇ ਆ ਉਹਨਾਂ ਦੇ ਵਿੱਚ ਘੱਟੋ ਘੱਟ ਨਹੀਂ ਹਜ਼ਾਰਾਂ ਲੀਟਰ ਪਾਣੀ ਜਿਹੜਾ ਲੀਕੇਜ ਹੋ ਰਿਹਾ ਆ। ਜੇਕਰ ਸਰਕਾਰ ਜਾਂ ਸਿਵਲ ਸਰਜਨ ਸਾਹਿਬ, ਐਸਐਮਓ ਸਾਹਿਬ ਇਹ ਚੀਜ਼ ਦਾ ਕੋਈ ਹੱਲ ਨਹੀਂ ਕੱਢਦੇ ਤੇ bahujan samaj party ਵੱਡੇ ਪੱਧਰ ਤੇ ਸੀਐਮਓ ਸਾਹਿਬ ਤੇ ਐਸਐਮਓ ਸਾਹਿਬ ਦੇ ਖਿਲਾਫ ਅੰਦੋਲਨ ਚਲਾਏਗੀ।
ਤੇ ਸਰ, ਕਿੰਨੇ ਕੁ ਜਿਹੜੇ ਕਮਰੇ ਆ ਜਿਹੜੇ ਸਰਕਾਰੀ ਜਿਹੜੇ ਕੁਆਟਰ ਇਸ ਤਰ੍ਹਾਂ ਪਏ ਹੋਏ ਆ, ਜਿਹੜੇ ਗੰਦਗੀ ਨਾਲ ਭਰੇ ਹੋਏ ਆ?
ਇਹ ਪੰਦਰਾਂ ਵੀਹ ਕੁਆਟਰ ਆ, ਇਹ ਸਾਰਿਆਂ ਦੇ ਵਿੱਚ ਪਾਣੀ 'ਚ ਲੀਕੇਜ ਹੋ ਰਿਹਾ ਆ। ਹਜ਼ਾਰਾਂ ਲੀਟਰ ਪਾਣੀ ਜਿਹੜਾ ਲੀਕ ਹੋ ਚੁੱਕਾ ਆ, ਪਰ ਲੱਗਦਾ ਹੈ ਵੀ ਐਸਐਮਓ ਸਾਹਿਬ ਦੇ ਜਾਂ ਸੀਐਮਓ ਸਾਹਿਬ ਦੇ ਕੰਨ ਤੇ ਜੂੰ ਨਹੀਂ ਸਰਕਦੀ ਜਿੰਨਾ ਚਿਰ ਇਹਨਾਂ ਦੇ ਖਿਲਾਫ ਕੋਈ ਅੰਦੋਲਨ ਸ਼ੁਰੂ ਨਹੀਂ ਹੁੰਦਾ, ਤਾਂ ਹੀ ਇਹ ਕੋਈ ਕਾਰਵਾਈ ਕਰਨਗੇ।
ਤੇ ਸਰ, ਇਹ ਕਿੰਨੇ ਚਿਰਾਂ ਤੋਂ ਜਿਹੜੇ ਇਦਾਂ ਹੀ ਅ, ਗੰਦਗੀ ਜਿਹੜੀ ਨਜ਼ਰ ਆ ਰਹੀ ਹੈ?
ਇਹ ਛੇ ਮਹੀਨੇ ਤੋਂ, ਕਰੀਬ ਛੇ ਮਹੀਨੇ ਹੋ ਗਏ ਆ, ਗੰਦਗੀ ਜਿਹੜੀ ਇਹਨਾਂ ਦੇ ਅੰਦਰ ਉਹ ਨਜ਼ਰ ਆ ਰਹੀ।
ਤੇ ਸਰ, ਜਿਹੜੇ ਕੁਆਟਰ ਇਹ ਕਿੰਨੇ ਚਿਰ ਤੋਂ ਇਦਾਂ ਵੈਸੇ ਖਾਲੀ ਪਏ ਆ ਜੀ?
ਇਹ ਇੱਕ ਸਾਲ ਤੋਂ ਕੁਆਟਰ ਖਾਲੀ ਪਏ ਹੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।